ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਹਾਜ਼ਰ ਹਾਂ ਅੱਜ ਤੁਹਾਡੇ ਵਾਸਤੇ ਨਵੀਆਂ ਬੋਲੀਆਂ ਲੈ ਕੇ। ਲਓ ਜੀ, ਕਰਦੇ ਹਾਂ ਸ਼ੁਰੂ।
ਨੀ ਲਾਹੌਰ ਲੁੱਟਿਆ, ਨੀ ਪਸ਼ੌਰ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ। ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ। ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ। ਤੇਰੀ ਮੇਰੀ ਲਾਗੀ ਦੋਸਤੀ, ਤੇਰੀ ਮੇਰੀ ਲਾਗੀ ਦੋਸਤੀ, ਲਾਗੀ ਕੰਧੋਲੀ ਓਲੇ ਵੇ ਤੇਰੇ ਹੱਥ ਵਿੱਚ ਗੁੱਲੀ ਡੰਡਾ। ਤੇਰੇ ਹੱਥ ਵਿੱਚ ਗੁੱਲੀ ਡੰਡਾ, ਮੇਰੇ ਹੱਥ ਪਟੋਲੇ, ਟੁੱਟ ਗਈ ਯਾਰੀ ਤੋਂ, ਗਾਲ ਬਿਨਾਂ ਨਾ ਬੋਲੇ, ਟੁੱਟ ਗਈ ਯਾਰੀ ਤੋਂ। ਤੇਰੀ ਮੇਰੀ ਲਾਗੀ ਦੋਸਤੀ, ਤੇਰੀ ਮੇਰੀ ਲਾਗੀ ਦੋਸਤੀ, ਲਾਗੀ ਕੰਧੋਲੀ ਓਲੇ, ਨੀ ਮੇਰੇ ਹੱਥ ਵਿੱਚ ਗੁੱਲੀ ਡੰਡਾ। ਮੇਰੇ ਹੱਥ ਵਿੱਚ ਗੁੱਲੀ ਡੰਡਾ, ਤੇਰੇ ਹੱਥ ਪਟੋਲੇ, ਨੀ ਜਾਂਦੇ ਜਾਂਦੇ ਦੁੱਖ ਦੱਸ ਜਾ, ਸਾਡਾ ਨਰਮ ਕਾਲਜਾ ਡੋਲੇ, ਨੀ ਜਾਂਦੇ ਜਾਂਦੇ ਦੁੱਖ ਦੱਸ ਜਾ। ਨੀਲੀ ਘੋੜੀ ਵਾਲਿਆ ਤੇਰਾ ਸਭ ਕੁਛ ਨੀਲੋ ਨੀਲ, ਨੀਲ ਵਿਚਾਰਾ ਕੀ ਕਰੇ ਜਦ ਝੂਠੇ ਪਏ ਫਕੀਰ। ਰਾਂਝਣਾ ਮੋੜੀ ਵੇ ਰੁੱਸੀ ਜਾਂਦੀ ਹੀਰ, ਰਾਂਝਣਾ ਮੋੜੀ ਵੇ ਰੁੱਸੀ ਜਾਂਦੀ ਹੀਰ। ਜੱਟਾ ਓਏ ਜੱਟਾ ਲੈ ਦੇ ਰੇਸ਼ਮੀ ਦੁਪੱਟਾ, ਜੱਟਾ ਓਏ ਜੱਟਾ ਲੈ ਦੇ ਰੇਸ਼ਮੀ ਦੁਪੱਟਾ, ਨਾਲੇ ਘੱਗਰਾ ਸੁਆ ਦੇ ਕਾਲੀ ਸੂਫ ਦਾ ਵੇ ਜਾਵੇ ਕੂਕਦਾ, ਜਾਵੇ ਕੂਕਦਾ ਛੜੇ ਦੀ ਹਿੱਕ ਫੂਕਦਾ ਵੇ ਜਾਵੇ ਕੂਕਦਾ। ਮਾਰ ਮਾਰ ਗੋਲੀਆਂ ਤੂੰ ਟੈਂਕ ਭੰਨ ਦਿੰਨਾ ਏ, ਮਾਰ ਮਾਰ ਗੋਲੀਆਂ ਤੂੰ ਟੈਂਕ ਭੰਨ ਦਿੰਨਾ ਏ। ਹੁਣ ਕਰ ਜਾ ਤੂੰ ਬਸ ਮੁੰਡਿਆ, ਗੋਲੀ ਹੀਰ ਨੂੰ ਚਲਾਉਣੀ ਦੱਸ ਮੁੰਡਿਆ, ਗੋਲੀ ਹੀਰ ਨੂੰ ਚਲਾਉਣੀ ਦੱਸ ਮੁੰਡਿਆ। ਕੀਨੇ ਤਾਂ ਬਣਾਏ ਤੇਰੇ ਹਲ ਤੇ ਪੰਜਾਲੀ, ਕੀਨੇ ਤਾਂ ਬਣਾਏ ਤੇਰੇ ਹਲ ਤੇ ਪੰਜਾਲੀ, ਕੀਨੇ ਤਾਂ ਬਣਾਏ ਤੇਰੇ ਤੀਰ ਮੁੰਡਿਆ। ਆਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਮੁੰਡਿਆ, ਆਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਮੁੰਡਿਆ।
ਉਮੀਦ ਹੈ ਕਿ ਸਾਡੀਆਂ ਬੋਲੀਆਂ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਨਵੀਆਂ ਬੋਲੀਆਂ ਸੁਣਨ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।